Waheguru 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 Waheguru.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਡੇ ਪਿਛਲੇ ਵਲੌਗ ਦੇਖੇ ਸੀਗੇ, ਆਪਾਂ ਸ੍ਰੀ ਹੇਮਕੁੰਟ ਸਾਹਿਬ ਤੋਂ ਆਪਣੀ ਯਾਤਰਾ ਕੰਪਲੀਟ ਕੀਤੀ ਸੀਗੀ ਤੇ ਪੰਜ ਦਿਨ ਸਾਨੂੰ ਲੱਗੇ ਸੀਗੇ ਤੇ ਕਾਫੀ ਦਿਨਾਂ ਬਾਅਦ ਆਪਾਂ ਵਲੌਗ ਲੱਗੇ ਆ ਪਾਉਣ ਅੱਜ। ਤੇ ਆਪਾਂ ਆਏ ਹੋਏ ਆ ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ ਢਕੋਲੀ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ ਇਹ। ਤੇ ਗੁਰਦੁਆਰਾ ਸਾਹਿਬ ਦੀ ਕੰਸਟਰਕਸ਼ਨ ਚੱਲ ਰਹੀ ਹੈ। ਇੱਥੇ ਇੱਕ ਬਾਉਲੀ ਸਾਹਿਬ ਹੈ ਜਿੱਥੇ ਗੁਰੂ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ, ਉਹ ਵੀ ਮੈਂ ਤੁਹਾਨੂੰ ਪੜ੍ਹ ਕੇ ਦੱਸੂਗਾ ਸਾਰਾ। ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਬਾਉਲੀ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਤੇ ਗੁਰਦੁਆਰੇ ਦੇ ਇਤਿਹਾਸ ਬਾਰੇ ਵੀ ਗੱਲਾਂ ਕਰਾਂਗੇ। ਆਜੋ ਚੱਲਦੇ ਹਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਦੇ ਹਾਂ।
ਵਾਹਿਗੁਰੂ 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 ਵਾਹਿਗੁਰੂ।
ਦਰਬਾਰ ਸਾਹਿਬ ਦੇ ਦਰਸ਼ਨ ਕਰਿਆ ਆਏ ਆ, ਪ੍ਰਸ਼ਾਦ ਮਿਲਿਆ ਲੱਡੂਆਂ ਦਾ ਤੇ ਇਸ ਤੋਂ ਬਾਅਦ ਤੁਹਾਨੂੰ ਬਾਉਲੀ ਸਾਹਿਬ ਦੇ ਦਰਸ਼ਨ ਕਰਾ ਕੇ ਲਿਆਉਂਦੇ ਆ। ਕੁਝ ਪੌੜੀਆਂ ਵੀ ਉੱਥੇ ਲਿਖੀਆਂ ਹੋਈਆਂ, ਕਿੰਨੀਆਂ ਪੌੜੀਆਂ ਉਹ ਵੀ ਦੇਖਦੇ ਹਾਂ। ਅੱਜ ਚੱਲੀਏ। ਇਹ ਸਾਰੀ ਬਾਉਲੀ ਸਾਹਿਬ ਹੈ ਨਾ ਜੋ ਇਹ ਕਵਰ ਕਰੀ ਹੋਈ ਹੈ, ਇਹਦਾ ਰਸਤਾ ਥੋੜਾ ਅੱਗੇ ਜਾ ਕੇ। ਆਜੋ ਚੱਲਦੇ ਹਾਂ। ਬਾਈ ਧੁੱਪ ਬਹੁਤ ਹੈ, ਪੈਰ ਜਲ ਗਏ।
ਵਾਹਿਗੁਰੂ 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 ਵਾਹਿਗੁਰੂ
ਪਾਣੀ ਇਹਦਾ ਜ਼ਮੀਨ ਤਰੀਕਾ ਸਾਫ਼।
ਵਾਹਿਗੁਰੂ ਵਾਹਿਗੁਰੂ
ਇਹ ਬੌਲੀਆਂ ਨਾ ਕਾਫੀ ਹੈ ਪੰਜਾਬ 'ਚ।
ਵਾਹਿਗੁਰੂ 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 ਵਾਹਿਗੁਰੂ।
ਅੱਛਾ
ਵਾਹਿਗੁਰੂ।
ਅੱਛਾ, ਉੱਪਰ ਤੱਕ ਆ ਜਾਂਦਾ।
ਵਾਹਿਗੁਰੂ ਵਾਹਿਗੁਰੂ
ਬੱਲੇ ਬਹੁਤ ਥੱਲੇ ਚਲੇ ਗਿਆ ਪਾਣੀ ਤਾਂ ਹੁਣ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਾਈ ਬਾਉਲੀ ਸਾਹਿਬ ਦਾ ਜਿਹੜਾ ਪਾਣੀ ਸੀਗਾ ਨਾ ਪਹਿਲਾਂ ਇੱਥੇ ਤੱਕ ਆਉਂਦਾ ਸੀਗਾ, ਉੱਪਰ ਦੇਖ ਲਓ ਪੂਰੇ ਤੱਕ ਇੱਥੇ ਤੱਕ ਆ ਜਾਂਦਾ ਸੀ ਪਾਣੀ ਪਹਿਲਾਂ। ਹੁਣ ਇਹ ਪਾਣੀ ਬਹੁਤ ਨੀਚੇ ਚਲੇ ਗਿਆ, ਦੇਖੋ।
ਵਾਹਿਗੁਰੂ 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 ਵਾਹਿਗੁਰੂ
ਕਿਸੇ ਟਾਈਮ ਤੁਸੀਂ ਲੈਵਲ ਦੇਖ ਸਕਦੇ ਪਾਣੀ ਦਾ, ਲੱਗੇ ਹੋਏ ਨਾ ਨਿਸ਼ਾਨ, ਇਹ ਦੇਖੋ ਨਿਸ਼ਾਨ ਬਣੇ ਹੋਏ ਨੇ ਸਾਰੇ, ਉੱਪਰ ਤੱਕ ਪਾਣੀ ਸੀਗਾ ਇਹ ਸਾਰਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਇੱਥੋਂ ਪਤਾ ਲੱਗਦਾ ਵੀ ਹੁਣ ਧਰਤੀ ਦਾ ਪਾਣੀ ਦਿਨ ਪਰ ਦਿਨ ਨੀਚੇ ਜਾ ਰਿਹਾ। ਦੇਖ ਲਓ ਤੁਸੀਂ, ਪਾਣੀ ਹੈ ਹੀ ਨਹੀਂ,
ਵਾਹਿਗੁਰੂ
ਬਸ ਨਾ ਮਾਤਰ ਹੀ ਹੈ, ਪਰ ਜਿੰਨਾ ਵੀ ਹੈ ਸਾਫ਼ ਹੈ। ਲੋ ਇੱਕ ਇੱਕ ਮੱਛੀ ਘੁੰਮ ਰਹੀ ਹੈ ਵਿਚਾਰੀ, ਇਕਲੌਤੀ ਇਕਲੌਤੀ ਮੱਛੀ ਘੁੰਮ ਰਹੀ ਹੈ ਵਿੱਚ, ਹੈਗੀਆਂ ਹੋਰ ਵੀ ਹੈ। ਦੇਖੋ ਸਿੱਕੇ ਗੇਰੇ ਹੋਏ ਲੋਕਾਂ ਨੇ। ਬਾਕੀ ਬਈ ਆਹ ਬਣਾਇਆ ਹੋਇਆ ਉੱਪਰ ਸੋਹਣਾ ਜਿਹਾ ਗੁੰਬਦ। ਇਹਦਾ ਇਤਿਹਾਸ ਦੀ ਵੀਡੀਓ ਤਾਂ ਮੈਂ ਅਲੱਗ ਪਾ ਦੂੰਗਾ, ਪਰ ਮੈਂ ਦੱਸ ਦਿੰਦਾ ਤੁਹਾਨੂੰ, ਇਹ ਬਾਉਲੀ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੱਥਾਂ ਨਾਲ ਬਣਵਾਈ ਸੀਗੀ ਤੇ ਕਹਿਣ ਦੇ ਮੁਤਾਬਿਕ ਵੀ ਤੀਰ ਮਾਰ ਕੇ ਇੱਥੇ ਪਾਣੀ ਕੱਢਿਆ ਸੀ ਗੁਰੂ ਗੋਬਿੰਦ ਸਿੰਘ ਨੇ ਕਿਸੇ ਟਾਈਮ ਦੇ ਵਿੱਚ, ਤੇ ਉਹਨਾਂ ਨੇ ਇੱਥੇ ਕਾਫੀ ਸਮਾਂ ਆਪਣਾ ਬਤੀਤ ਕੀਤਾ। ਤੇ ਉਸ ਤੋਂ ਬਾਅਦ ਇਹ ਗੁਰਦੁਆਰਾ ਸਾਹਿਬ ਦੀ ਮਾਨਤਾ ਇਸ ਏਰੀਏ ਵਿੱਚ ਸਭ ਤੋਂ ਜ਼ਿਆਦਾ ਸੀਗੀ। ਤੇ ਨਾਡਾ ਸਾਹਿਬ ਵੀ ਆਪਾਂ ਨੂੰ ਤੋਂ ਸਿਰਫ ਛੇ ਜਾਂ ਸੱਤ ਕਿਲੋਮੀਟਰ ਪੈਂਦਾ, ਤੇ ਗੁਰੂ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਇਹ। ਔਰ ਇਹ ਬੌਲੀ ਦਾ ਜਿਹੜਾ ਪਾਣੀ ਸੀਗਾ, ਮੈਂ ਖੜ੍ਹਾ ਜਿੱਥੇ, ਇੱਥੇ ਤੱਕ ਪਾਣੀ ਪਾਣੀ ਆ ਜਾਂਦਾ ਸੀ ਇਹਦਾ ਬਾਉਲੀ ਸਾਹਿਬ ਦਾ। ਪੰਜਾਬ 'ਚ ਤੁਹਾਨੂੰ ਪਤਾ ਹੀ ਆ ਪਾਣੀ ਮੁੱਕ ਰਿਹਾ, ਧਰਤੀ ਪਾਣੀ ਛੱਡ ਰਹੀ ਹੈ, ਪਾਣੀ ਮਤਲਬ ਦਿਨ ਪਰ ਦਿਨ ਲੋ ਲੈਵਲ 'ਤੇ ਜਾ ਰਿਹਾ। ਉਹਦਾ ਪ੍ਰਤੱਖ ਸਬੂਤ ਅੱਜ ਇਹ ਬੌਲੀ ਹੈ। ਬਾਈ ਇਸ ਪਾਣੀ ਦਾ ਲੈਵਲ ਨਾ ਤੁਸੀਂ ਉਹ ਦੇਖ ਸਕਦੇ ਹੋ, ਪਿੱਛੇ ਲੇਅਰ ਬਣੀ ਹੋਈ ਹੈ, ਆਹ ਦੇਖੋ, ਇਹ ਥੋੜ੍ਹਾ ਮੇਰਾ ਹੱਥ ਨਹੀਂ ਜਾਣਾ, ਇਹ ਆਹ ਲੇਅਰ ਬਣੀ ਹੋਈ ਹੈ ਸਾਰੀ, ਉਹ ਦੇਖੋ ਤੁਸੀਂ ਦੂਰ ਤੱਕ ਦੇਖ ਲਓ, ਇਹ ਪਾਣੀ ਇੱਥੇ ਤੱਕ ਚੜ੍ਹ ਜਾਂਦਾ ਸੀਗਾ। ਮਤਲਬ ਉਹ ਜਿਹੜੀਆਂ ਪੌੜੀਆਂ ਦਸ, ਇਹ ਪੌੜੀਆਂ ਘੱਟੋ ਘੱਟ ਦਸ ਪੌੜੀਆਂ ਦੇ ਉੱਪਰ ਜਾਂਦਾ ਸੀ ਪਾਣੀ। ਹੁਣ ਇਹ ਪਾਣੀ ਬਿਲਕੁਲ ਡਾਊਨ ਹੋ ਗਿਆ, ਜਾਂ ਫਿਰ ਸੁੱਕ ਗਿਆ ਜਾਂ ਚੜੂਗਾ ਦੁਬਾਰਾ, ਹੋਣਾ ਕੁਛ ਕਾਰਨ, ਪਰ ਹੁਣ ਪਾਣੀ ਹੈ ਨਹੀਂ ਇੱਥੇ, ਪਾਣੀ ਬਹੁਤ ਘੱਟ ਹੈ। ਬੋਰ ਕਰਿਆ ਹੋਇਆ ਗੁਰਦੁਆਰੇ ਵਾਲਿਆਂ ਨੇ, ਜਿਹੜਾ ਗੁਰਦੁਆਰਾ ਸਾਹਿਬ ਦਾ ਪਾਣੀ ਦੀ ਪੂਰਤੀ ਕਰਦਾ। ਬਾਕੀ ਇਤਿਹਾਸ ਦੀ ਵੀਡੀਓ ਆਪਾਂ ਜ਼ਰੂਰ ਪਾਵਾਂਗੇ, ਸਾਰਾ ਇਤਿਹਾਸ ਇਤਿਹਾਸ ਗੁਰਦੁਆਰਾ ਸਾਹਿਬ ਦਾ ਬੋਲ ਕੇ ਤੁਹਾਨੂੰ ਮੈਂ ਇੱਕ ਵੀਡੀਓ ਅਲੱਗ ਤੋਂ ਪਾਊਂਗਾ। ਬਾਕੀ ਹੁਣ ਚੱਲਦੇ ਹਾਂ, ਨਿਕਲਦੇ ਹਾਂ ਹੁਣ ਲੰਗਰ 'ਚ ਦੇਖਦੇ ਹਾਂ, ਲੰਗਰ ਛਕਦੇ ਹਾਂ, ਉਸ ਤੋਂ ਬਾਅਦ ਚੱਲਦੇ ਹਾਂ ਘਰੇ।
ਵਾਹਿਗੁਰੂ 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 ਵਾਹਿਗੁਰੂ
ਪ੍ਰਸ਼ਾਦ ਕਰਕੇ ਖਾ ਲੈਣਾ ਚਾਹੀਦਾ। ਹਾਂਜੀ ਹਾਂਜੀ, ਹੋ ਜਾਊਗਾ ਬੰਦ, ਕੋਈ ਗੱਲ ਨਹੀਂ।
ਵਾਹਿਗੁਰੂ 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 ਵਾਹਿਗੁਰੂ
ਬਈ ਅ, ਕੈਮਰੇ ਦੇ ਪਿੱਛੇ ਹੈਗਾ ਮੁੰਡਾ ਰਾਜਨ, ਸਾਡਾ ਬਹੁਤ ਕਲੋਜ਼ ਫਰੈਂਡ ਹੈ। ਉਹਦਾ ਹੈਗਾ ਅੱਜ ਜਨਮ ਦਿਨ ਤੇ ਅੱਜ ਮੱਥਾ ਟੇਕਣ ਆਏ ਸੀਗੇ ਗੁਰਦੁਆਰਾ ਸਾਹਿਬ 'ਚ ਤੇ ਬਹੁਤ ਬਹੁਤ ਮੁਬਾਰਕਾਂ ਬਈ ਰਾਜਨ ਨੂੰ ਜਨਮ ਦਿਨ ਦੀਆਂ। ਸ਼ਾਮ ਨੂੰ ਸ਼ਾਇਦ ਪਾਰਟੀ ਪੂਰਟੀ ਵੀ ਦਊਗਾ ਇਹ। ਤੇ ਗੁਰਦੁਆਰਾ ਸਾਹਿਬ ਪਹੁੰਚੇ ਹੋਏ ਆ ਬਾਈ, ਦਰਸ਼ਨ ਤੁਹਾਨੂੰ ਵੀ ਕਰਾਤੇ ਆ ਤੇ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਰਿਹਾ ਕਰੋ। ਤੇ ਸਾਡੇ ਜਿਹੜੇ ਅ, ਹੇਮਕੁੰਟ ਸਾਹਿਬ ਦੇ ਵਲੌਗ ਸੀਗੇ, ਤੁਸੀਂ ਬਹੁਤ ਪਿਆਰ ਦਿੱਤਾ ਉਹਨਾਂ ਨੂੰ ਵੀ। ਤੇ ਅ, ਬਹੁਤ ਜਲਦ ਨਵਾਂ ਟੂਰ ਸ਼ੁਰੂ ਕਰਨ ਵਾਲੇ ਆ ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਨਵੀਂ ਵੀਡੀਓ ਦੇ ਵਾਸਤੇ। ਤਾਂ ਹੀ ਅਗਰ ਤੁਸੀਂ ਸਬਸਕ੍ਰਾਈਬ ਔਰ ਲਾਈਕ ਕਰਦੇ ਜਾਓਗੇ ਤਾਂ ਹੀ ਅਸੀਂ ਅੱਗੇ ਵਧੀਆ ਤੋਂ ਵਧੀਆ ਕੰਟੈਂਟ ਬਣਾਉਂਦੇ ਜਾਵਾਂਗੇ। ਔਰ ਫਿਲਹਾਲ ਇਸ ਵੀਡੀਓ ਨੂੰ ਇੱਥੇ ਹੀ ਐਂਡ ਕਰਦੇ ਹਾਂ। ਜਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿ।